ਆਪਣੀ ਹੋਂਦ ਬਚਾਉਣ ਤੇ ਲੱਗਿਆ ਹੋਇਆ ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਬਾਦਲ ਧੜਾ, ਕਿਵੇਂ ਦੇਖਦੇ ਹੋ?
ਅੱਜ ਵੀ ਵਿਰੋਧੀਆਂ ਦੇ ਅੰਦਰ ਜਿਹੜਾ ਡਰ ਹੈ, ਉਹ ਕਿਸ ਚੀਜ਼ ਦਾ? ਹਰ ਗੱਲ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ, ਹਰ ਗੱਲ ਦੇ ਨਾਲ ਅਕਾਲੀ ਦਲ। ਸਮੇਂ ਦੇ ਮੁੱਖ ਮੰਤਰੀ ਸਾਹਿਬ ਜਦੋਂ ਕਿਤੇ ਕੋਈ ਪ੍ਰੈਸ ਕਾਨਫਰੰਸ ਕਰਦੇ ਆ, ਉਹ ਸ਼ਾਇਦ ਵਿਚਲੇ ਪੰਜ ਸਾਲ ਇੱਕ ਸੁਪਨੇ ਵਾਂਗੂ ਭੁੱਲ ਹੀ ਜਾਂਦੇ ਜਿਹਦੇ 'ਚ ਕਾਂਗਰਸ ਸਰਕਾਰ ਵੀ ਰਹੀ।
ਹਰਪ੍ਰੀਤ ਸਿੰਘ ਮਨਪ੍ਰੀਤ ਇਆਲੀ, ਰਖੜਾ ਸਾਹਿਬ, ਚੰਦੂ ਮਾਜਰਾ, ਉਹ ਇਹਨੂੰ ਭਗੌੜਾ ਦਲ ਕਹਿੰਦੇ ਆ।
ਸ਼੍ਰੋਮਣੀ ਅਕਾਲੀ ਦਲ ਤਾਂ ਅੱਜ ਵੀ ਆਪਣੇ ਉਸੇ ਸਿਧਾਂਤ ਔਰ ਉਸੇ ਸਟੈਂਡ ਤੇ ਖੜਾ, ਤੇ ਇਸ ਕਰਕੇ ਆ ਜਿਹੜਾ ਤੁਸੀਂ ਲਫ਼ਜ਼ ਵਰਤਿਆ ਭਗੌੜਾ, ਉਹ ਕਿਹਦੇ ਤੇ ਲਾਗੂ ਹੈ, ਇਹ ਸੁਣਨ ਵਾਲੇ ਦਰਸ਼ਕ ਆਪੇ ਜਵਾਬ ਦੇ ਸਕਦੇ। ਅੱਜ ਪੰਜਾਬ ਉਸ ਪਛਤਾਵੇ 'ਚ ਹੈ ਕਿ ਕਿੱਥੇ ਗਲਤੀ ਕਰਨੀ, ਕਿਉਂ ਸੋਸ਼ਲ ਮੀਡੀਆ ਮਗਰ ਲੱਗ ਕੇ ਆ ਝੂਠੇ ਭਾਸ਼ਣਾਂ ਮਗਰ ਲੱਗ ਕੇ, ਝੂਠੇ ਜਿਹੜੇ ਐਡੇ ਐਡੇ ਵੱਡੇ ਇਸ਼ਤਿਹਾਰ ਲਾਏ ਉਹਨਾਂ ਮਗਰ ਲੱਗ ਕੇ ਦਿੱਲੀ ਦੇ ਧਾੜਵੀਆਂ ਦੀਆਂ ਗੱਲਾਂ 'ਚ ਆ ਗਏ। ਅੱਜ ਉਹ ਇਸ ਗੱਲ ਨੂੰ ਪਛਤਾ ਰਹੇ।
ਪਰ ਵਿਰੋਧੀ ਇਹ ਵੀ ਇਲਜ਼ਾਮ ਲਾਉਂਦੇ ਆ, ਕਹਿੰਦੇ ਪੰਜਾਬ ਹੜ੍ਹ ਪ੍ਰਭਾਵਿਤ ਹੈ, ਲੋਕ ਮਰ ਰਹੇ ਨੇ ਤੇ ਸੁਖਬੀਰ ਬਾਦਲ ਨੇ ਆਪਣੇ ਕੋਲੋਂ ਕਰਨ ਦੀ ਥਾਂ ਗੁਰੂ ਦੀ ਗੋਲਕ ਮੁੜ ਲੁਟਾਤੀ ਉਹਨਾਂ ਤੇ, ਤੇ ਪਬਲਿਸਿਟੀ ਆਪਣੀ ਲੈ ਰਹੇ।
ਜਿਹੜਾ ਵੀ ਕੋਈ ਵਿਅਕਤੀ ਇਹ ਦੋਸ਼ ਲਾਉਂਦਾ ਹੈ, ਮੈਂ ਉਹਨੂੰ ਓਪਨ ਚੈਲੰਜ ਕਰਦਾ ਕਿ ਸਾਡੀ ਉਹਦੇ ਨਾਲ ਲੀਗਲ ਟੀਮ ਤੇ ਸਾਡੀ ਅਕਾਊਂਟਸ ਟੀਮ ਬੈਠ ਜੂਗੀ। ਤੁਸੀਂ ਪਬਲਿਕ ਡੋਮੇਨ 'ਚ ਤੁਸੀਂ ਦਸ ਵੀਹ ਪੰਜਾਹ ਟੀਵੀ ਚੈਨਲ ਸਾਰੇ ਆ ਜਾਓ ਯਾਰ, ਪ੍ਰੂਫ ਤਾਂ ਕਰ ਦਿਓ। ਕਹਿਣ ਨੂੰ ਤਾਂ ਕੋਈ ਕਿਸੇ ਨੂੰ ਕੁਝ ਵੀ ਕਹਿ ਸਕਦਾ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਆ, ਲੋਕਾਂ ਨੂੰ ਉਹਨਾਂ ਨੇ ਅਪੀਲ ਵੀ ਕੀਤੀ ਹੈ, ਕਹਿੰਦੇ ਜੇ ਸੁਖਬੀਰ ਬਾਦਲ ਪੈਸੇ ਦਿੰਦਾ ਲੈ ਲਓ, ਕਿਉਂਕਿ ਇਹਨਾਂ ਨੇ ਤਾਂ ਗੁਰਬਾਣੀ ਹੀ ਵੇਚੀ ਹੈ।
ਉਹ ਬਾਈ ਜੀ, ਉਹਦੀ ਗੱਲ ਆਪਾਂ ਕਾਹਨੂੰ ਕਰੀਏ ਮਹਾਰਾਜ, ਇੱਕ ਵੇਲੇ ਸਤਿਕਾਰਯੋਗ ਸ਼ਖਸੀਅਤ ਆ, ਵੀਡੀਓ, ਆਡੀਓ, ਫੋਟੋਆਂ ਸਭ ਕੁਝ ਆ ਰਿਹਾ, ਬੈਠੇ ਕਹਿੰਦੇ ਨਾਲ। ਉਸ ਵਕਤ ਦੀ ਪੰਜਾਬ ਦੀ ਇੱਕ ਲੋੜ ਸੀ ਹਿੰਦੂ ਸਿੱਖ ਏਕਤਾ, ਪੰਜਾਬ ਦੇ ਵਿੱਚ ਕੋਈ ਫਿਰਕੂ ਹਨੇਰੀ ਨਾ ਆ ਜਾਵੇ ਜਿੱਦਾਂ ਦੀਆਂ ਦੇਸ਼ ਦੇ ਬਾਕੀ ਸੂਬਿਆਂ 'ਚ ਆਉਂਦੀਆਂ ਰਹੀਆਂ।
ਹੂੰ ਹੂੰ ਕੀ ਹੁਣ ਹਿੰਦੂ ਸਿੱਖ ਏਕਤਾ ਦੀ ਲੋੜ ਨਹੀਂ?
ਲੋਕਤੰਤਰੀ ਰਾਜਨੀਤਿਕ ਸਟਰਕਚਰ ਦੇ ਵਿੱਚ ਉਸਾਰੂ ਵਿਰੋਧੀ ਪਾਰਟੀ ਨਾ ਹੋਵੇ ਤਾਂ ਸੱਤਾ ਧਿਰ ਤਾਨਾਸ਼ਾਹ ਬਣ ਜਾਂਦੀ ਹੈ।
ਹੂੰ
ਤੇ ਤੁਸੀਂ ਉਸਾਰੂ ਵਿਰੋਧ ਕਰੋ, ਸਾਨੂੰ ਤਾਂ ਖੁਸ਼ੀ ਹੈ ਤੁਸੀਂ ਤਾਂ ਸਾਨੂੰ ਐਜ਼ ਸਰਕਾਰ ਡੀਲ ਕਰ ਰਹੇ ਹੋ।
ਹੂੰ
ਜਿੱਦਾਂ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਹੁੰਦੇ ਆ, ਤੁਸੀਂ ਤਾਂ ਇਦਾਂ ਸਾਨੂੰ ਡੀਲ ਕਰ ਰਹੇ ਹੋ, ਸਾਨੂੰ ਹੋਰ ਕੀ ਚਾਹੀਦਾ?
ਹੂੰ ਤੇ ਹਰ ਰਾਜਨੀਤਿਕ ਪਾਰਟੀ ਦੇ ਚੋਣਾਂ ਜ਼ਰੂਰੀ ਹੁੰਦੀਆਂ ਨੇ ਨਾ, ਪਰ ਤੁਹਾਡੀ ਪਾਰਟੀ ਦੀ ਰਣਨੀਤੀ ਕੀ ਹੈ? ਤੁਸੀਂ ਇੱਕ ਦੋ ਤੋਂ ਸੱਠ ਬਾਹਠ ਤੇ ਕਿਵੇਂ ਜਾਓਗੇ? ਅਕਾਲੀ ਦਲ ਤੇ ਇਲਜ਼ਾਮ ਬੇਅਦਬੀ ਦੇ ਵੀ ਲੱਗਦੇ ਨੇ, ਮਾਈਨਿੰਗ ਦੇ ਵੀ ਲੱਗਦੇ ਨੇ, ਚਿੱਟੇ ਦੇ ਵੀ ਲੱਗਦੇ ਨੇ, ਕੋਟਕਪੂਰਾ ਗੋਲੀकांਡ ਦੇ ਵੀ ਲੱਗਦੇ।
ਜਿਹੜਾ ਅੱਜ ਪੰਜਾਬ 'ਚ ਹੜ੍ਹ ਆਇਆ, ਪਿੰਡਾਂ 'ਚ ਜਾ ਕੇ ਪੁੱਛੋ ਕੀ ਉਹ ਗੈਰ ਕਾਨੂੰਨੀ ਮਾਈਨਿੰਗ ਕਰਕੇ ਨਹੀਂ ਆਇਆ? ਜਿਹੜੇ ਕੇਜਰੀਵਾਲ ਸਾਹਿਬ ਵੀਹ ਹਜ਼ਾਰ ਕਰੋੜ ਰੁਪਈਆ ਇੱਕ ਸਾਲ ਦਾ ਕਹਿੰਦੇ ਸੀ ਪੰਜਾਬ 'ਚ ਆਊਗਾ, ਤੁਸੀਂ ਕਦੇ ਉਹਨੂੰ ਤਾਂ ਪੁੱਛੋ ਵੀ ਉਹ ਕਿੱਥੇ ਗਿਆ? ਜੋ ਵੀ ਪੈਸਾ ਕੇਂਦਰ ਤੋਂ ਆਉਣਾ, ਉਹ ਕਿਰਪਾ ਕਰਕੇ ਡਾਇਰੈਕਟ ਬੈਨੀਫਿਟ ਸਕੀਮ ਰਾਹੀਂ ਹੜ੍ਹ ਪੀੜਤਾਂ ਨੂੰ ਸਿੱਧਾ ਭੇਜੇ ਕੇਂਦਰ। ਜੇ ਇੱਧਰ ਆ ਗਿਆ ਨਾ ਤਾਂ ਗਿਆਰਾਂ ਸੌ ਬਾਰਾਂ ਸੌ ਕਰੋੜ ਤਾਂ ਇਸ਼ਤਿਹਾਰ ਹੀ ਦੇਖਾਂਗੇ ਸੜਕਾਂ ਤੇ ਲੱਗੇ ਵੀ ਇੰਨੇ ਕਰੋੜ ਲਾਤਾ, ਇੰਨੇ ਕਰੋੜ ਲਾਤਾ।
ਪੰਜਾਬ ਦੇ ਅੰਦਰ ਵਿਧਾਨ ਸਭਾ ਚੋਣਾਂ ਨੂੰ ਭਾਵੇਂ ਹਲੇ ਡੇਢ ਸਾਲ ਦਾ ਸਮਾਂ ਪਿਆ, ਪਰ ਸਾਰੀਆਂ ਹੀ ਜਿਹੜੀਆਂ ਸਿਆਸੀ ਧਿਰਾਂ ਨੇ, ਕੋਈ ਆਪਣੀ ਹੋਂਦ ਬਚਾਉਣ ਦੇ ਵਿੱਚ ਲੱਗੀ ਹੈ ਤੇ ਕੋਈ ਆਪਣੀ ਹੋਂਦ ਬਰਕਰਾਰ ਕਰਨ ਦੇ ਵਿੱਚ ਲੱਗੀ ਹੈ। ਸ਼੍ਰੋਮਣੀ ਅਕਾਲੀ ਦਲ ਦੋ ਤਿੰਨ ਫਾੜ ਹੋਈ ਹੋਈ ਹੈ, ਆਮ ਆਦਮੀ ਪਾਰਟੀ ਦੀ ਵੀ ਵਿਰੋਧਤਾ ਹੋ ਰਹੀ ਹੈ ਤੇ ਕਾਂਗਰਸ ਨੂੰ ਲੱਗਦਾ ਹੈ ਕਿ ਆਉਣ ਵਾਲਾ ਸਮਾਂ ਸਾਡਾ ਹੈ। ਇਸ ਮੁੱਦੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਆਤਮਨਗਰ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਜਗਬੀਰ ਸਿੰਘ ਸੋਖੀ ਨੇ। ਗੱਲਬਾਤ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੁਖਬੀਰ ਬਾਦਲ ਦਾ ਧੜਾ ਹੈ, ਉਹਦਾ ਭਵਿੱਖ ਕਿਵੇਂ ਦੇਖਦੇ ਆ, ਕਿਉਂਕਿ ਚੁਣੌਤੀ ਜਥੇਦਾਰ ਗਿਆਨੀ ਹਰਪ੍ਰੀਤ ਦਾ ਧੜਾ ਵੀ ਦੇ ਰਿਹਾ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਆਪਣੀ ਹੋਂਦ ਬਚਾਉਣ ਤੇ ਲੱਗਿਆ ਹੋਇਆ ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਬਾਦਲ ਧੜਾ ਕਿਵੇਂ ਦੇਖਦੇ ਹੋ?
ਬਾਈ ਜੀ, ਬੁਰਾ ਨਾ ਮੰਨਿਓ, ਤੁਹਾਡਾ ਸਵਾਲ ਕਰੈਕਟ ਕਰਨ ਵਾਲਾ। ਪਹਿਲੀ ਗੱਲ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਕਿਸੇ ਧੜੇ ਦੀ ਅਗਵਾਈ ਨਹੀਂ ਕਰਦੇ। ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰਦੇ ਆ। ਸ਼੍ਰੋਮਣੀ ਅਕਾਲੀ ਦਲ ਉਹ ਪੰਥ ਪ੍ਰਵਾਨਿਤ ਹੈ, ਪੰਜਾਬ ਪ੍ਰਵਾਨਿਤ ਹੈ, ਜਿਹਦਾ ਚੋਣ ਨਿਸ਼ਾਨ ਤੱਕੜੀ ਹੈ, ਜਿਹਦਾ ਵਿਧੀ ਵਿਧਾਨ ਸੰਵਿਧਾਨ ਤੇ ਦਫ਼ਤਰ ਹੈ, ਜਿਹਦੇ ਕੋਲੇ ਉਹਦੀ ਜਥੇਬੰਦੀ ਹੈ, ਕੈਡਰ ਹੈ। ਮੈਂ ਬਾਕੀ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਕਿਰਪਾ ਕਰਕੇ ਤੁਹਾਨੂੰ ਸਿਰਫ ਕਰੈਕਟ ਕਰਨਾ ਚਾਹੁੰਦਾ ਕਿ ਇਹਨੂੰ ਕੋਈ ਧੜਾ ਲਫ਼ਜ਼ ਨਾ ਯੂਜ਼ ਕੀਤਾ ਜਾਵੇ। ਸ਼੍ਰੋਮਣੀ ਅਕਾਲੀ ਦਲ ਇੱਕ ਸੌ ਤਿੰਨ ਚਾਰ ਸਾਲ ਸਾਲ ਪੁਰਾਣੀ ਪਾਰਟੀ, ਪੰਜਾਬ ਦੇ ਸ਼ਾਨਾਮਤੀ ਵਿਰਸੇ ਦੀ ਅਗਵਾਈ ਕਰਨ ਵਾਲੀ ਪੰਜਾਬ ਦੀ ਮਾਂ ਪਾਰਟੀ ਹੈ। ਇਸ ਕਰਕੇ ਇਹਨੂੰ ਧੜਾ ਕਹਿਣਾ ਜਾਂ ਇਸ ਤਰ੍ਹਾਂ ਦੀ ਗੱਲ ਕਹਿਣੀ ਮੈਂ ਨਹੀਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਸਮੂਹ ਜੁਝਾਰੂ ਯੋਧਿਆਂ ਨੇ, ਜਿਨ੍ਹਾਂ ਨੇ ਸ਼ਹੀਦਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇਸ ਜਥੇਬੰਦੀ ਨੂੰ ਹੋਂਦ ਚ ਲਿਆਂਦਾ, ਅਸੀਂ ਉਹਨਾਂ ਦੀ ਸ਼ਾਨ ਦੇ ਵਿੱਚ ਵਾਧਾ ਕਰਨ ਵਾਲਾ ਕੋਈ ਲਫ਼ਜ਼ ਵਰਤੀਏ, ਨਾ ਕਿ ਅਸੀਂ ਇਹਨੂੰ ਕੋਈ ਸਿਆਸੀ ਜਮਾਤ ਜਾਂ ਧੜਾ ਕਹੀਏ। ਮੈਂ ਇਸ ਗੱਲ ਦੀ ਤੁਹਾਡੇ ਕੋਲੋਂ ਮਾਫੀ ਵੀ ਮੰਗਦਾ, ਪਰ ਕਰੈਕਸ਼ਨ ਵੀ ਕਰਨੀ ਚਾਹੁੰਦਾ।
ਪਰ ਭਾਈ ਹਰਪ੍ਰੀਤ ਸਿੰਘ ਮਨਪ੍ਰੀਤ ਇਆਲੀ, ਰਖੜਾ ਸਾਹਿਬ, ਚੰਦੂ ਮਾਜਰਾ, ਉਹ ਇਹਨੂੰ ਭਗੌੜਾ ਦਲ ਕਹਿੰਦੇ ਆ।
ਮੈਂ ਕਿਸੇ ਬਾਰੇ ਨਹੀਂ ਕੁਝ ਕਹਿਣਾ ਚਾਹੁੰਦਾ। ਜਗਬੀਰ ਸਿੰਘ ਸੋਖੀ ਦੀ ਆਦਤ ਆ ਕਿ ਮੈਂ ਸਿਰਫ ਪ੍ਰੋਗਰੈਸਿਵ ਗੱਲ ਕਰਦਾ ਹੁੰਦਾ, ਮੇਰੇ ਤੋਂ ਨੈਗੇਟਿਵਿਟੀ ਨਹੀਂ ਕੀਤੀ ਜਾਂਦੀ। ਲੇਕਿਨ ਤੁਸੀਂ ਜਿਹੜੇ ਵੀ ਕੋਈ ਨਾਂ ਲਏ ਨੇ, ਉਹ ਇਸ ਪੰਥ ਪ੍ਰਵਾਨਿਤ ਪਾਰਟੀ ਨੂੰ ਛੱਡ ਕੇ ਗਏ ਨੇ। ਸ਼੍ਰੋਮਣੀ ਅਕਾਲੀ ਦਲ ਤਾਂ ਅੱਜ ਵੀ ਆਪਣੇ ਉਸੇ ਸਿਧਾਂਤ ਔਰ ਉਸੇ ਸਟੈਂਡ ਤੇ ਖੜਾ, ਤੇ ਇਸ ਕਰਕੇ ਆ ਜਿਹੜਾ ਤੁਸੀਂ ਲਫ਼ਜ਼ ਵਰਤਿਆ ਭਗੌੜਾ, ਉਹ ਕਿਹਦੇ ਤੇ ਲਾਗੂ ਆ, ਇਹ ਸੁਣਨ ਵਾਲੇ ਦਰਸ਼ਕ ਆਪੇ ਜਵਾਬ ਦੇ ਸਕਦੇ ਆ।
ਚਲੋ ਆਪਾਂ ਤੁਹਾਡੇ ਹਲਕੇ ਤੇ ਆ ਜਾਂਦੇ ਹਾਂ, ਲੁਧਿਆਣੇ ਤੇ ਆ ਜਾਂਦੇ ਹਾਂ। ਲੁਧਿਆਣੇ ਦੇ ਵਿੱਚ ਅਕਾਲੀ ਦਲ ਦਾ ਭਵਿੱਖ ਕੀ ਦੇਖਦੇ ਹੋ ਤੁਸੀਂ?
ਲੁਧਿਆਣਾ ਕਿਉਂ, ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਭਵਿੱਖ ਬਹੁਤ ਬਿਹਤਰ ਹੈ ਜੀ। ਮੈਂ ਪਹਿਲਾਂ ਤਾਂ ਪੰਜਾਬ ਦੀ ਗੱਲ ਕਰਾਂ। ਤੁਸੀਂ ਇੱਕ ਚੀਜ਼ ਸਮਝੋ ਕਿ ਪੰਜ ਸਾਲ ਸਰਕਾਰ ਕਾਂਗਰਸ ਦੀ ਰਹਿ ਲਈ, ਹੁਣ ਕਰੀਬ ਸਾਢੇ ਤਿੰਨ ਚਾਰ ਸਾਲ ਹੋਣ ਵਾਲੇ ਹੋ ਗਏ ਇਸ ਸਰਕਾਰ ਨੂੰ ਚੱਲਦੀ ਨੂੰ, ਲੇਕਿਨ ਕਿਸੇ ਵੀ ਸਟੇਜ ਤੇ ਕੋਈ ਵੀ ਵਿਰੋਧੀ ਪਾਰਟੀ ਦੇ ਕੋਲੇ ਜੇ ਉਹ ਕਿਸੇ ਸਟੇਜ ਤੇ ਵੀਹ ਮਿੰਟ, ਪੱਚੀ ਮਿੰਟ, ਪੰਜਾਹ ਮਿੰਟ ਬੋਲਦਾ ਹੈ, ਤਾਂ ਉਹਦੇ ਟੋਟਲ ਸਪੀਚ ਦਾ ਅੱਸੀ ਪਰਸੈਂਟ ਜਾਂ ਅਕਾਲੀ ਦਲ ਹੈ, ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਇਹਦਾ ਮਤਲਬ ਅੱਜ ਵੀ ਵਿਰੋਧੀਆਂ ਦੇ ਅੰਦਰ ਜਿਹੜਾ ਡਰ ਹੈ ਉਹ ਕਿਸ ਚੀਜ਼ ਦਾ? ਹਰ ਗੱਲ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ, ਹਰ ਗੱਲ ਦੇ ਨਾਲ ਅਕਾਲੀ ਦਲ। ਸਮੇਂ ਦੇ ਮੁੱਖ ਮੰਤਰੀ ਸਾਹਿਬ ਜਦੋਂ ਕਿਤੇ ਕੋਈ ਪ੍ਰੈਸ ਕਾਨਫਰੰਸ ਕਰਦੇ ਆ, ਉਹ ਸ਼ਾਇਦ ਵਿਚਲੇ ਪੰਜ ਸਾਲ ਇੱਕ ਸੁਪਨੇ ਵਾਂਗੂ ਭੁੱਲ ਹੀ ਜਾਂਦੇ ਜਿਹਦੇ 'ਚ ਕਾਂਗਰਸ ਸਰਕਾਰ ਵੀ ਰਹੀ ਹੈ। ਉਹ ਜਿੱਥੇ ਵੀ ਗੱਲ ਸ਼ੁਰੂ ਹੋਣੀ ਆ, ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਹੈ। ਤੇ ਫਿਰ ਸਾਨੂੰ ਕਹਿਣ ਦੀ ਕੀ ਲੋੜ ਆ ਕਿ ਅਸੀਂ ਤਾਂ ਅੱਜ ਵੀ ਪ੍ਰਸੰਗਿਕ ਆ। ਜੇ ਅਸੀਂ ਆਪਣੇ ਵਿਰੋਧੀਆਂ ਦੇ ਸੁਪਨਿਆਂ 'ਚ, ਅਸੀਂ ਆਪਣੇ ਵਿਰੋਧੀਆਂ ਦੇ ਵਿਚਾਰਾਂ 'ਚ, ਅਸੀਂ ਆਪਣੇ ਵਿਰੋਧੀਆਂ ਦੇ ਭਾਸ਼ਣਾਂ 'ਚ ਅੱਜ ਵੀ ਅਸੀਂ ਹੀ ਬੈਠੇ ਹਾਂ, ਤੇ ਫਿਰ ਅਸੀਂ ਤਾਂ ਪ੍ਰਸੰਗਿਕ ਹੈ। ਉਹਦਾ ਕਾਰਨ ਹੈ ਉਹਦਾ ਕਾਰਨ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੇਡਰ ਹੈ, ਜਿਹੜੀ ਸਾਡੀ ਉਹ ਜੁਝਾਰੂ ਜਥੇਬੰਦੀ ਹੈ, ਚਾਹੇ ਉਹ ਮੇਨ ਸ਼੍ਰੋਮਣੀ ਅਕਾਲੀ ਦਲ ਦੀ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਦੀ ਹੈ, ਚਾਹੇ ਉਹ ਇਸਤਰੀ ਅਕਾਲੀ ਦਲ ਦੀ ਹੈ, ਚਾਹੇ ਉਹ ਸਾਡੇ ਸ਼੍ਰੋਮਣੀ ਅਕਾਲੀ ਦਲ ਬੀ ਸੀ ਵਿੰਗ ਦੀ ਹੈ, ਚਾਹੇ ਸ਼੍ਰੋਮਣੀ ਅਕਾਲੀ ਐਸ ਸੀ ਵਿੰਗ ਦੀ ਹੈ, ਸਾਡਾ ਟਰਾਂਸਪੋਰਟ ਵਿੰਗ ਹੈ, ਸਾਡਾ ਐਸ ਓ ਆਈ ਹੈ, ਉਹ ਸਾਡਾ ਅੱਜ ਵੀ ਅੱਠਵੇਂ ਸਾਲ ਦੇ ਵਿੱਚ ਵੀ ਇੰਟੈਕਟ ਸਾਡੇ ਨਾਲ ਖੜ੍ਹਾ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਆਉਣ ਵਾਲਾ ਸਤਾਈ ਦਾ ਭਵਿੱਖ ਹੈ, ਅੱਜ ਤੁਸੀਂ ਮੇਰੇ ਹਲਕੇ ਦੀ ਗੱਲ ਕੀਤੀ ਹੈ ਤੇ ਲੁਧਿਆਣੇ ਦੀ ਗੱਲ ਕੀਤੀ ਹੈ, ਕਿਸੇ ਜਗ੍ਹਾ ਵੀ ਚਲੇ ਜਾਓ, ਚਰਚਾ ਇੱਕੋ ਹੀ ਹੈ। ਅੱਜ ਸਾਡੇ ਕੀਤੇ ਕੰਮ ਯਾਦ ਆਉਂਦੇ ਆ ਲੋਕਾਂ ਨੂੰ। ਕਿਸੇ ਵਿਆਹ ਸ਼ਾਦੀ ਚੱਲ ਜਾਈਏ, ਕਿਸੇ ਹੋਰ ਫੰਕਸ਼ਨ ਤੇ ਚੱਲ ਜਾਈਏ, ਜਨਰਲ ਪਬਲਿਕ ਨੂੰ ਮਿਲ ਲਈਏ, ਉਹ ਰੋਕ ਰੋਕ ਕੇ ਕਹਿੰਦੇ, ਸੋਖੀ ਸਾਹਿਬ ਤੁਹਾਡੇ ਕੰਮ ਯਾਦ ਆਉਂਦੇ ਆ, ਤੁਸੀਂ ਕੰਮ ਕੀਤੇ ਸੀ। ਅੱਜ ਹਾਲਾਤ ਕੀ ਨੇ? ਅੱਜ ਕੰਮ ਹੈ ਨਹੀਂ, ਅੱਜ ਲੋਕਾਂ ਦੇ ਕੰਮ ਹੋ ਨਹੀਂ ਰਹੇ, ਲੋਕ ਚੁੱਪ ਨੇ। ਇੱਕ ਉਹ ਅੰਦਰ ਉਹਨਾਂ ਦੇ ਇੱਕ ਘਬਰਾਹਟ ਹੈ, ਇੱਕ ਉਹਨਾਂ ਦੇ ਅੰਦਰ ਇੱਕ ਆਪਣੇ ਆਪ ਪ੍ਰਤੀ ਗੁੱਸਾ ਹੈ। ਜਦੋਂ ਇੱਕ ਨਾ ਆਪਾਂ ਨੂੰ ਹੋਵੇ ਯਾਰ ਮੈਂ ਹੀ ਗਲਤੀ ਕਰ ਬੈਠੇ ਹਾਂ, ਤੇ ਆਪਣੇ ਅੰਦਰੋਂ ਇੱਕ ਉਹ ਜਿਹੜੀ ਗੁੱਸਾ ਨਿਕਲਦਾ ਨਾ ਆਪਣੇ ਆਪ ਪ੍ਰਤੀ, ਉਹ ਪਛਤਾਵਾ ਬੜਾ ਖਤਰਨਾਕ ਹੁੰਦਾ। ਅੱਜ ਪੰਜਾਬ ਉਸ ਪਛਤਾਵੇ 'ਚ ਹੈ ਕਿ ਕਿੱਥੇ ਗਲਤੀ ਕਰਨੀ, ਕਿਉਂ ਸੋਸ਼ਲ ਮੀਡੀਆ ਮਗਰ ਲੱਗ ਕੇ ਆ ਝੂਠੇ ਭਾਸ਼ਣਾਂ ਮਗਰ ਲੱਗ ਕੇ, ਝੂਠੇ ਜਿਹੜੇ ਐਡੇ ਐਡੇ ਵੱਡੇ ਇਸ਼ਤਿਹਾਰ ਲਾਏ ਉਹਨਾਂ ਮਗਰ ਲੱਗ ਕੇ ਦਿੱਲੀ ਦੇ ਧਾੜਵੀਆਂ ਦੀਆਂ ਗੱਲਾਂ 'ਚ ਆ ਗਏ। ਅੱਜ ਉਹ ਇਸ ਗੱਲ ਨੂੰ ਪਛਤਾ ਰਹੇ ਨੇ ਤੇ ਇਸ ਕਰਕੇ ਉਹ ਇੱਕੋ ਇੱਕ ਹੋਪ ਨਜ਼ਰ ਆਉਂਦੀ ਹੈ। ਤੁਸੀਂ ਜਿਵੇਂ ਜਿਵੇਂ ਦਿਨ ਹੋਰ ਆਉਣਗੇ ਅੱਗੇ, ਤੁਸੀਂ ਇਹ ਚੀਜ਼ ਦੇਖੋਗੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਦੁਬਾਰਾ ਪੰਜਾਬ ਦੇ ਵਿੱਚ ਹਨੇਰੀ ਝੁੱਲੂਗੀ।
ਪਰ ਵਿਰੋਧੀ ਇਹ ਵੀ ਇਲਜ਼ਾਮ ਲਾਉਂਦੇ ਆ, ਕਹਿੰਦੇ ਪੰਜਾਬ ਹੜ੍ਹ ਪ੍ਰਭਾਵਿਤ ਹੈ, ਲੋਕ ਮਰ ਰਹੇ ਨੇ ਤੇ ਸੁਖਬੀਰ ਬਾਦਲ ਨੇ ਆਪਣੇ ਕੋਲੋਂ ਕਰਨ ਦੀ ਥਾਂ ਗੁਰੂ ਦੀ ਗੋਲਕ ਮੁੜ ਲੁਟਾਤੀ ਉਹਨਾਂ ਤੇ, ਤੇ ਪਬਲਿਸਿਟੀ ਆਪਣੀ ਲੈ ਰਹੇ ਨੇ।
ਮੈਂ ਪੱਤਰਕਾਰ ਸਾਹਿਬ ਤੁਹਾਡਾ ਸਤਿਕਾਰ ਕਰਦਾ ਹੋਇਆ ਤੁਹਾਡੇ ਰਾਹੀਂ ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਬੜਾ ਹੀ ਇਹ ਖਤਰਨਾਕ ਹੈ ਰੁਝਾਨ ਕਿ ਤੁਸੀਂ ਆਪਣੀ ਸ਼ਾਨਾਮਤੀ ਪਾਰਟੀ ਨੂੰ ਬਦਨਾਮ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹਾਰਾ ਲੈਂਦੇ ਹੋ, ਜਿਹੜੀ ਸਾਡੀ ਸ਼੍ਰੋਮਣੀ ਸੰਸਥਾ, ਜਿਹੜੀ ਸ਼ਹੀਦਾਂ ਦੀ ਜਥੇਬੰਦੀ ਹੈ, ਤੇ ਇਹ ਲੋਕ ਕੇਵਲ ਆਪਣੀ ਇੱਕ ਸੌੜੀ ਰਾਜਨੀਤੀ ਕਰਨ ਦੇ ਲਈ ਇੰਨਾ ਵੱਡਾ ਗੁਨਾਹ ਕਰਦੇ ਆ, ਗੁਰੂ ਘਰ ਦੇ ਗੁਨਾਹਗਾਰ ਬਣਨਗੇ ਇਹ। ਮੈਂ ਆਪਣੀ ਗੱਲ ਨਹੀਂ ਕਰਦਾ, ਤੁਸੀਂ ਕਿਹਾ ਸਾਡੇ ਚੋਂ ਅਲੱਗ ਹੋ ਕੇ ਗਏ ਨੇ ਜਥੇਦਾਰ ਪ੍ਰੇਮ ਸਿੰਘ, ਨਹੀਂ ਸੌਰੀ, ਜਥੇਦਾਰ ਕਰਨੈਲ ਸਿੰਘ ਪੰਜੋਲੀ। ਅਗਰ ਪੰਜੋਲੀ ਸਾਹਿਬ ਜਿਹੜੇ ਇਸ ਗੱਲ ਨੂੰ ਬੇਬਾਕ ਮੰਨੇ ਜਾਂਦੇ ਆ ਕਿ ਉਹ ਅਕਸਰ ਹੀ ਸ਼੍ਰੋਮਣੀ ਅਕਾਲੀ ਦਲ ਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਰੋਧ ਵੀ ਕਰਦੇ ਦੇਖੇ ਗਏ ਆ, ਜੇਕਰ ਉਹਨਾਂ ਨੇ ਤੱਥਾਂ ਦੇ ਆਧਾਰ ਤੇ ਸਮੁੱਚੇ ਪੰਜਾਬ ਨੂੰ, ਸਮੁੱਚੇ ਸਿੱਖ ਕੌਮ ਨੂੰ ਦੱਸਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਵਿੱਚੋਂ ਨਹੀਂ ਪੈਸਾ ਕੱਢਿਆ ਜਾ ਸਕਦਾ, ਭਰਾਓ ਐਵੇਂ ਬੋਲ ਕੇ ਕਿਸੇ ਪਾਪ ਦੇ ਭਾਗੀ ਨਾ ਬਣੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਇੱਦਾਂ ਕੋਈ ਪੈਸਾ ਲੈ ਕੇ ਨਹੀਂ ਵੰਡ ਸਕਦਾ। ਮੈਂ ਤੁਹਾਡੇ ਲਈ ਵੀ ਦੱਸ ਦਿਆਂ ਜਨਾਬ, ਸਾਡੀ ਇੱਕ ਉਹ ਚੁਣੀ ਹੋਈ ਸੰਸਥਾ, ਇੱਕ ਵਿਧਾਨਕ ਸੰਸਥਾ ਹੈ, ਸਾਡੀ ਉਹ ਇੱਕ ਕੁਆਸੀ ਗੌਰਮੈਂਟ ਆ, ਅਸੀਂ ਉਹਨੂੰ ਸਿੱਖ ਪਾਰਲੀਮੈਂਟ ਕਹਿੰਦੇ ਆ। ਬਹੁਤ ਲੋਕ ਉਹਨੂੰ ਮਿੰਨੀ ਪਾਰਲੀਮੈਂਟ ਕਹਿੰਦੇ ਸੀ, ਮੈਂ ਬਦਲਿਆ, ਮੈਂ ਕਿਹਾ ਕਿਉਂ ਜੀ, ਸਿੱਖਾਂ ਦੀ ਕੋਈ ਹੋਰ ਪਾਰਲੀਮੈਂਟ ਹੈ? ਕਹਿੰਦੇ ਨਹੀਂ, ਤੇ ਮੈਂ ਫਿਰ ਸਿੱਖ ਪਾਰਲੀਮੈਂਟ ਹੈ ਇਹ, ਤੁਸੀਂ ਦੇਸ਼ ਦੀ ਮਿੰਨੀ ਪਾਰਲੀਮੈਂਟ ਤੋਂ ਕਿਵੇਂ ਇਹਨੂੰ ਤੁਲ ਕਰ ਸਕਦੇ ਹੋ? ਮੈਂ ਤੁਹਾਡੇ ਲਈ ਵੀ ਦੱਸ ਦਿਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਕਾਇਦਾ ਆਡਿਟ ਵਿੰਗ ਹੈ, ਅਕਾਊਂਟਸ ਵਿੰਗ ਹੈ, ਇੱਕ ਇੱਕ ਪੈਸੇ ਦਾ ਹਿਸਾਬ ਲਾ ਕੇ ਬਕਾਇਦਾ ਉਹਦਾ ਸਾਲ ਦਾ ਬਜਟ ਤਿਆਰ ਹੁੰਦਾ ਹੈ ਔਰ ਉਹ ਬਜਟ ਪਬਲਿਸ਼ ਹੁੰਦਾ ਹੈ। ਜਿਹੜਾ ਵੀ ਕੋਈ ਵਿਅਕਤੀ ਇਹ ਦੋਸ਼ ਲਾਉਂਦਾ ਹੈ, ਮੈਂ ਉਹਨੂੰ ਓਪਨ ਚੈਲੰਜ ਕਰਦਾ ਕਿ ਸਾਡੀ ਉਹਦੇ ਨਾਲ ਲੀਗਲ ਟੀਮ ਤੇ ਸਾਡੀ ਅਕਾਊਂਟਸ ਟੀਮ ਬੈਠ ਜੂਗੀ। ਤੁਸੀਂ ਪਬਲਿਕ ਡੋਮੇਨ 'ਚ ਤੁਸੀਂ ਦਸ ਵੀਹ ਪੰਜਾਹ ਟੀਵੀ ਚੈਨਲ ਸਾਰੇ ਆ ਜਾਓ ਯਾਰ, ਪ੍ਰੂਵ ਤਾਂ ਕਰ ਦਿਓ। ਕਹਿਣ ਨੂੰ ਤਾਂ ਕੋਈ ਕਿਸੇ ਨੂੰ ਕੁਝ ਵੀ ਕਹਿ ਸਕਦਾ। ਦੇਖੋ ਕਹਿਣਾ, ਪਰ ਮੈਂ ਸਮਝਦਾ ਕਿ ਬੜਾ ਮੰਦਭਾਗਾ ਅਗਰ ਆਪਣੀ ਰਾਜਨੀਤੀ ਚਮਕਾਉਣ ਲਈ ਇਹ ਗੱਲ ਕਹਿੰਦੇ।
ਪਰ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਆ, ਲੋਕਾਂ ਨੂੰ ਉਹਨਾਂ ਨੇ ਅਪੀਲ ਵੀ ਕੀਤੀ ਹੈ, ਕਹਿੰਦੇ ਜੇ ਸੁਖਬੀਰ ਬਾਦਲ ਪੈਸੇ ਦਿੰਦਾ ਲੈ ਲਓ, ਕਿਉਂਕਿ ਇਹਨਾਂ ਨੇ ਤਾਂ ਗੁਰਬਾਣੀ ਹੀ ਵੇਚੀ ਆ।
ਉਹ ਬਾਈ ਜੀ ਉਹਦੀ ਗੱਲ ਆਪਾਂ ਕਾਹਨੂੰ ਕਰੀਏ ਮਹਾਰਾਜ, ਇੱਕ ਵੇਲੇ ਸਤਿਕਾਰਯੋਗ ਸ਼ਖਸੀਅਤ ਆ, ਵੀਡੀਓ ਆਡੀਓ ਫੋਟੋਆਂ ਸਭ ਕੁਝ ਆ ਰਿਹਾ, ਬੈਠੇ ਕਹਿੰਦੇ ਨਾਲ ਜੀ। ਉਹ ਭਾਈ ਬਹੁਤ ਫਰਕ ਆ ਦੋਨੋਂ ਗੱਲਾਂ 'ਚ, ਬਹੁਤ ਫਰਕ ਆ।
ਪਰ ਤੁਸੀਂ ਵੀ ਤਾਂ ਦਸ ਸਾਲ ਸਰਕਾਰ ਚਲਾਈ ਆ ਉਹਨਾਂ ਨਾਲ।
ਇਹ ਗੱਲ ਵੀ ਤੁਸੀਂ ਕਲੀਅਰ ਕਰੋ ਆਪਣੇ ਟੀਵੀ ਚੈਨਲਾਂ ਰਾਹੀਂ। ਉਸ ਵਕਤ ਦੀ ਪੰਜਾਬ ਦੀ ਇੱਕ ਲੋੜ ਸੀ ਹਿੰਦੂ ਸਿੱਖ ਏਕਤਾ, ਪੰਜਾਬ ਦੇ ਵਿੱਚ ਕੋਈ ਫਿਰਕੂ ਹਨੇਰੀ ਨਾ ਆ ਜਾਵੇ ਜਿੱਦਾਂ ਦੀਆਂ ਦੇਸ਼ ਦੇ ਬਾਕੀ ਸੂਬਿਆਂ 'ਚ ਆਉਂਦੀਆਂ ਰਹੀਆਂ।
ਹੂੰ ਹੂੰ ਕੀ ਹੁਣ ਹਿੰਦੂ ਸਿੱਖ ਏਕਤਾ ਦੀ ਲੋੜ ਨਹੀਂ?
ਪਹਿਲਾਂ ਗੱਲ ਨੂੰ ਕੰਪਲੀਟ ਹੋ ਲੈਣ ਦਿਓ। ਤੁਸੀਂ ਉਹ ਪੱਖ ਪੁੱਛਿਆ ਦਸ ਸਾਲ, ਉਸ ਗੱਲ ਨੂੰ ਆਪਾਂ ਪਹਿਲਾਂ ਗੱਲ ਕਰੀਏ। ਉਸ ਵਕਤ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਅਟਲ ਬਿਹਾਰੀ ਵਾਜਪਾਈ ਜੀ, ਸੁਸ਼ਮਾ ਸਵਰਾਜ ਜੀ ਜਾਂ ਹੋਰ ਵੀ ਜਿਹੜੇ ਲੀਡਰ ਸੀ, ਉਹ ਇੱਕ ਬੀਜੇਪੀ ਦੇ ਵਿੱਚ ਉਸ ਟਾਈਪ ਦੇ ਸਟੇਟਸਮੈਨਸ਼ਿਪ ਵਾਲੇ ਲੀਡਰਸ਼ਿਪ ਸੀ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਸਰਬੱਤ ਦੇ ਭਲੇ ਦੇ ਸਿਧਾਂਤ ਨੂੰ ਪਰਣਾਏ ਹੋਏ ਸੀ। ਤੇ ਪੰਜਾਬ ਦੀ ਲੋੜ ਵੀ ਸੀ, ਜੋ ਪੰਜਾਬ ਦੇ ਹਾਲਾਤ ਚੱਲ ਰਹੇ ਸੀਗੇ। ਹਿੰਦੂ ਸਿੱਖ ਏਕਤਾ ਦੀ ਮਦਈ ਸਾਂਝੀ ਸਰਕਾਰ ਬਣੀ ਔਰ ਸਾਂਝੇ ਕੰਮ ਹੋਏ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਨਾ ਕੇਵਲ ਜਿਹੜੇ ਸਾਡੇ ਸਿੱਖ ਧਾਰਮਿਕ ਸਥਾਨ ਨੇ, ਉਹਦੇ ਨਾਲ ਨਾਲ ਚਾਹੇ ਆਪਣਾ ਵਾਲਮੀਕੀ ਤੀਰਥ ਸਥਾਨ ਦੀ ਗੱਲ ਹੈ, ਚਾਹੇ ਹਿੰਦੂ ਧਰਮ ਨਾਲ ਸੰਬੰਧਿਤ ਆ, ਉਹ ਸਾਰਿਆਂ ਦੀ ਇੱਕ ਇੱਕ ਡਿਵੈਲਪਮੈਂਟ ਵਧੀਆ ਤਰੀਕੇ ਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇੱਕ ਉਹ ਉਹਨਾਂ ਨੇ ਇੱਕ ਮਾਈਲਸਟੋਨਸ ਸਥਾਪਿਤ ਹੋਏ ਔਰ ਵਧੀਆ ਕੰਮ ਹੋਏ ਪੰਜਾਬ ਦੇ ਵਿੱਚ। ਟਾਈਮ ਐਂਡ ਅਗੇਨ ਸਮਾਂ ਇਹੋ ਜਿਹਾ ਆ ਜਾਂਦਾ, ਇਹਦੇ 'ਚ ਕਈ ਵਾਰੀ ਬਿਖਰਾਵ ਪੈਦਾ ਹੁੰਦੇ ਆ, ਸਿਆਸੀ ਪਾਰਟੀਆਂ ਵਿੱਚ ਟੁੱਟ ਭੱਜ ਹੁੰਦੀ ਆ ਤੇ ਸਮੇਂ ਦੇ ਨਾਲ ਕਈ ਵਾਰੀ ਉੱਪਰਲੀ ਲੀਡਰਸ਼ਿਪ ਤਬਦੀਲੀਆਂ ਆ ਜਾਂਦੀਆਂ, ਕੌਮ ਦੀਆਂ ਮੰਗਾਂ ਬਦਲਦੀਆਂ। ਬੰਦੀ ਸਿੱਖਾਂ ਦਾ ਮਸਲਾ ਬਹੁਤ ਵੱਡਾ ਹੋ ਗਿਆ। ਬੰਦੀ ਸਿੱਖਾਂ ਦੇ ਲਈ ਸਾਡੇ ਨਾਲ ਰਹਿੰਦਿਆਂ ਵੀ ਸਾਨੂੰ ਇਹ ਲਾਰੇਬਾਜ਼ੀ ਰਹੀ ਕਿ ਬਿਲਕੁਲ ਕਰਾਂਗੇ, ਤੁਸੀਂ ਚਿੰਤਾ ਨਾ ਕਰੋ, ਹਾਲਾਤ ਠੀਕ ਹੋ ਜਾਣ ਕਰਾਂਗੇ, ਨਹੀਂ ਹੋ ਸਕਿਆ। ਉਹ ਜਦੋਂ ਨਹੀਂ ਹੋ ਸਕਿਆ, ਉਸ ਤੋਂ ਬਾਅਦ ਕਿਸਾਨੀ ਆ ਗਈ। ਹੁਣ ਕਿਸਾਨੀ ਸਾਡੇ ਪੰਜਾਬ ਦਾ, ਅਸੀਂ ਅਗਰੇਰੀਅਨ ਸਟੇਟ ਹਾਂ ਡੀਅਰ, ਸਾਡਾ ਵਪਾਰ, ਸਾਡਾ ਸਾਰਾ ਅਰਥਚਾਰਾ ਕਿਸਾਨੀ ਤੇ ਨਿਰਭਰ ਆ। ਤੇ ਜੇ ਕਿਸਾਨਾਂ ਨੂੰ ਲੱਗਿਆ ਕਿ ਉਹਨਾਂ ਦੀਆਂ ਜਿਹੜੇ ਉਹ ਤਿੰਨ ਲਾਜ਼ ਆ ਰਹੇ ਆ ਉਹ ਕਾਲੇ ਕਾਨੂੰਨ ਨੇ, ਤੇ ਖੇਤਰੀ ਪਾਰਟੀ ਦਾ ਇੱਕ ਸਭ ਤੋਂ ਪਹਿਲਾ ਆਪਣਾ ਫਰਜ਼ ਬਣਦਾ ਕਿ ਆਪਣੇ ਖੇਤਰ ਦੇ ਲੋਕਾਂ ਦੇ ਨਾਲ ਖੜਨਾ। ਸਾਡੀ ਹੁਣ ਦੇ ਸਮੇਂ ਦੀ ਲੋੜ ਸੀ ਇਹ ਕਿ ਅਸੀਂ ਆਪਣੇ ਕਿਸਾਨਾਂ ਦੇ ਨਾਲ ਖੜੀਏ, ਤੇ ਅਸੀਂ ਆਪਣੇ ਕਿਸਾਨਾਂ ਨਾਲ ਖੜੇ ਹਾਂ, ਬਜਾਏ ਇਸ ਦੇ ਕਿ ਸਾਡੀ ਇਸ ਜਿਹੜੀ ਜੇ ਦੂਜੇ ਲਫ਼ਜ਼ਾਂ ਕੀਤੀ ਜਾਵੇ ਗੱਲ, ਜਿਹੜਾ ਆਹ ਲਾਲਚ ਬਸ ਹਰ ਵਿਅਕਤੀ ਬੋਲਦਾ, ਹਰੇਕ ਨੂੰ ਲਾਲਚ ਹੁੰਦਾ, ਸਾਨੂੰ ਵੀ ਲਾਲਚ ਹੋ ਸਕਦਾ ਵੀ ਅਸੀਂ ਵੀ ਆਪਣੀ ਸੱਤਾ 'ਚ ਰਹਿ ਸਕੀਏ। ਅਸੀਂ ਸੱਤਾ ਦੇ ਵਿੱਚੋਂ ਸਿਧਾਂਤ ਨੂੰ ਚੁਣਿਆ ਤੇ ਅਸੀਂ ਬਾਹਰ ਆਏ ਹਾਂ ਜੀ। ਅੱਜ ਜੋ ਪੰਜਾਬ ਦਾ ਆਵਾਮ ਚਾਹੂਗਾ, ਜੋ ਸ਼੍ਰੋਮਣੀ ਅਕਾਲੀ ਦਲ ਦੀ ਸਾਡੀ ਜੁਝਾਰੂ ਜਥੇਬੰਦੀ, ਜੋ ਸਾਡੇ ਵਰਕਰ ਸਾਹਿਬਾਨ, ਜੋ ਉਹਨਾਂ ਦੀ ਲੋਕ ਰਾਏ ਬਣੂਗੀ, ਉਹਦੇ ਅਨੁਸਾਰ ਫੈਸਲਾ ਲਿਆ ਜਾਊਗਾ। ਇਹ ਸਮੇਂ ਦੇ ਫੈਸਲੇ ਆ, ਰਾਜਨੀਤਿਕ ਫੈਸਲੇ ਆ, ਲੇਕਿਨ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਖੇਤਰੀ ਪਾਰਟੀ ਆ, ਪੰਜਾਬ ਦੀ ਨੁਮਾਇੰਦਗੀ ਕਰਨ ਵਾਲੀ ਇੱਕੋ ਇੱਕ ਪਾਰਟੀ ਆ ਜੀ। ਮੈਂ ਕਿਸੇ ਹੋਰ ਪਾਰਟੀ ਦਾ ਜ਼ਿਕਰ ਨਹੀਂ ਕਰਦਾ, ਪਰ ਤੁਸੀਂ ਪੜਚੋਲ ਕਰਕੇ ਦੇਖੋ ਕੋਈ ਹੋਰ ਪਾਰਟੀ ਹੈ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੀ? ਹਰੇਕ ਪਾਰਟੀ ਨੂੰ ਮੁਸ਼ਕਲ ਹੈ, ਜਦੋਂ ਉਹਦੇ ਦਿੱਲੀ ਦਰਬਾਰ ਤੋਂ ਕੋਈ ਹੁਕਮ ਆ ਗਿਆ ਉਹਨੂੰ ਲਾਗੂ ਕਰਨਾ ਪਊਗਾ। ਇੱਕ ਪੰਜਾਬ ਹੈ ਜਿਹਨੂੰ ਬਾਹਰਲਾ ਹੁਕਮ ਨਹੀਂ ਚਾਹੀਦਾ, ਇੱਥੋਂ ਦਾ ਹੁਕਮ ਚੱਲਣਾ। ਜੇ ਸੰਗਤ ਦਾ ਉਦੋਂ ਹੁਕਮ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਕਿ ਇਸ ਗੱਠਜੋੜ ਚੋਂ ਬਾਹਰ ਆਇਆ ਜਾਵੇ, ਅਸੀਂ ਬਾਹਰ ਆਏ ਹਾਂ ਜੀ। ਵਿਰੋਧੀਆਂ ਦਾ ਦੇਖੋ, ਵਿਰੋਧੀ ਅਗਰ ਕਹਿੰਦੇ ਆ ਤਾਂ ਮੈਂ ਕਹਿੰਦਾ ਸਾਨੂੰ ਖੁਸ਼ੀ ਆ, ਵਿਰੋਧੀ ਸਾਡੀ ਉਹ ਗੱਲ ਕਰੀ ਜਾਂਦੇ ਆ ਨਾ।
ਉਹਨਾਂ ਕੋਲ ਹੋਰ ਕੋਈ ਮੁੱਦਾ ਹੈ ਨਹੀਂ, ਇਹਦੇ ਬਾਅਦ ਸਾਡੇ ਤੋਂ ਡਰ ਵੀ ਲੱਗਦਾ। ਕਰਨ ਜੀ, ਅਸੀਂ ਤਾਂ welcome ਕਰਦੇ ਹਾਂ, ਹੋਰ ਕਰਨ ਯਾਰ, ਰੱਜ ਕੇ ਕਰਨ।
ਤੁਹਾਡੇ ਜਿਹੜੇ ਵਿਰੋਧੀ ਨੇਤਾ ਨੇ, ਭਾਵੇਂ ਕਾਂਗਰਸ ਦੇ ਲਾ ਲਓ ਰਾਣਾ ਗੁਰਜੀਤ ਸਿੰਘ ਤੇ ਭਾਜਪਾ ਦੇ ਸੁਨੀਲ ਜਾਖੜ, ਉਹ ਇਹ ਵੀ ਕਹਿ ਦਿੰਦੇ ਖੇਤਰੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ, ਨਾਲ ਸੁਨੀਲ ਜਾਖੜ ਭਾਜਪਾ ਦੇ ਪ੍ਰਧਾਨ ਵਕਾਲਤ ਵੀ ਕਰਦੇ ਆ ਗੱਠਜੋੜ ਦੀ। ਤੁਹਾਡੇ ਪ੍ਰਧਾਨ ਤੇ ਤੁਹਾਡੇ ਵਰਕਰ ਕੀ ਸੋਚਦੇ ਆ?
ਦੇਖੋ, ਰਾਣਾ ਗੁਰਜੀਤ ਸਿੰਘ ਜੀ ਬਹੁਤ ਸੁਲਝੇ ਹੋਏ ਸਿਆਸਤਦਾਨ ਆ, ਉਹਨਾਂ ਦਾ ਤੁਸੀਂ ਵਿਧਾਨ ਸਭਾ 'ਚ ਵੀ ਦੇਖਿਆ ਕਰੋ ਕਿੱਡੀ ਮਿਆਰੀ ਗੱਲ ਕਰਦੇ ਆ। ਇਹ ਜ਼ਰੂਰੀ ਨਹੀਂ ਹੁੰਦਾ ਕਿ ਕਿਸੇ ਦੂਜੀ ਪਾਰਟੀ 'ਚ ਨਿੰਦੀ ਜਾਈਏ ਹਰੇਕ ਨੂੰ। ਤੁਸੀਂ ਨਾਲ ਇੱਕ ਨਾਂ ਹੋਰ ਵੀ ਜੋੜੋ, ਸਰਦਾਰ PartapSinghBajwa, ਉਹ ਅਕਸਰ ਇਹ ਗੱਲ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜਥੇਬੰਦੀ ਆ ਉਹ ਡਰਾਉਂਦੀ ਆ ਸਾਰਿਆਂ ਨੂੰ। ਅੱਜ ਵੀ ਸਭ ਤੋਂ ਵੱਡਾ ਕਾਡਰ ਤੇ ਜਥੇਬੰਦਾ ਕਾਡਰ ਸ਼੍ਰੋਮਣੀ ਅਕਾਲੀ ਦਲ ਦੇ ਕੋਲੇ ਆ। ਤੇ ਸੁਨੀਲ ਜਾਖੜ ਜੀ ਮਾਣਯੋਗ, ਉਹ ਇੱਕ ਉਹ ਪੁਰਾਣੇ ਜਿਹੜੇ ਉਹ ਸਟੇਟਸਮੈਨਸ਼ਿਪ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਵਾਲੀ ਤੇ ਹੋਰ ਉਸ ਵੇਲੇ ਦੀ ਲੀਡਰਸ਼ਿਪ ਵਾਲੀ, ਉਹਨਾਂ ਦੀ ਨੁਮਾਇੰਦਗੀ ਕਰਦੇ ਆ। ਉਹ ਸੁਲਝੇ ਹੋਏ ਪੋਲੀਟੀਸ਼ੀਅਨ ਆ ਤੇ ਉਹ ਇਸ ਗੱਲ ਨੂੰ ਸਮਝਦੇ ਆ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਦੀਆਂ ਲੋੜਾਂ ਕੀ ਹੋ ਸਕਦੀਆਂ, ਤੇ ਮੈਂ ਉਹਨਾਂ ਦੀ ਗੱਲ ਨੂੰ ਗਲਤ ਨਹੀਂ ਕਹਿੰਦਾ। ਉਹ ਸ਼੍ਰੋਮਣੀ ਅਕਾਲੀ ਦਲ ਦੀ ਖੇਤਰੀ ਪਾਰਟੀ ਦੀ ਚੜ੍ਹਦੀ ਕਲਾ ਦੀ ਵਕਾਲਤ ਕਰਦੇ ਆ। ਤੇ ਠੀਕ ਆ, ਪੰਜਾਬੀਆਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਸਾਡੇ ਅਗਰ ਜਿਹਨਾਂ ਨੂੰ ਤੁਸੀਂ ਸਾਡੇ ਸਿਆਸੀ ਵਿਰੋਧੀ ਕਹਿ ਸਕਦੇ ਹੋ, ਸਾਡੇ ਸਿਆਸੀ ਵਿਰੋਧੀ ਵੀ ਕਹਿੰਦੇ ਆ ਕਿ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਸਟਰੋਂਗ ਹੋਣਾ ਪੰਜਾਬ ਦੀ ਬਿਹਤਰੀ ਲਈ ਜ਼ਰੂਰੀ ਹੈ।
ਨਹੀਂ, ਤੁਹਾਡੇ ਵਰਕਰ ਤੇ ਤੁਹਾਡੇ ਪ੍ਰਧਾਨ ਕੀ ਚਾਹੁੰਦੇ ਆ?
ਸਾਡੇ ਪ੍ਰਧਾਨ ਸਾਹਿਬ ਜੋ ਚਾਹੁੰਦੇ ਆ ਜੀ, ਆਹ ਦੇਖੋ ਹੁਣ ਹੜ੍ਹ ਆਏ ਨੇ,
ਹੂੰ
ਅਸੀਂ ਸਰਕਾਰ 'ਚ ਤਾਂ ਨਹੀਂ। ਜਦੋਂ ਪੰਜਾਬ 'ਚੋਂ ਇਹ ਆਵਾਜ਼ ਆਈ ਆ ਕਿ ਸਰਕਾਰਾਂ ਫੇਲ ਹੋ ਗਈਆਂ, ਲੋਕ ਤਰਾਹ ਤਰਾਹ ਕਰ ਉੱਠੇ ਆ, ਉਹਨਾਂ ਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਹੂੰ
ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਵੀ ਸਾਡੀ ਮੀਟਿੰਗ ਆ ਹਲਕਾ ਇੰਚਾਰਜ ਸਾਹਿਬਾਨ ਤੇ ਸਾਰੇ ਸਾਡੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀ ਇਸੇ ਸੰਬੰਧਿਤ ਮੀਟਿੰਗ ਆ, ਹੜ੍ਹਾਂ ਨਾਲ ਸੰਬੰਧਿਤ। ਸਾਡਾ ਹੁਣ ਕੋਈ ਸਿਆਸੀ ਏਜੰਡਾ ਨਹੀਂ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜਦੋਂ ਤੱਕ ਪੰਜਾਬ 'ਚ ਹੜ੍ਹ ਦੀ ਤਰਾਸਦੀ ਹੈ ਤੇ ਸਾਡੇ ਉਹ ਸਾਰਾ ਇੱਕ ਇੱਕ ਪਰਿਵਾਰ ਦੁਬਾਰਾ ਪੈਰਾਂ ਸਿਰ ਨਹੀਂ ਹੋ ਜਾਂਦਾ, ਉਦੋਂ ਤੱਕ ਸਾਡਾ ਕੋਈ ਸਿਆਸੀ ਏਜੰਡਾ ਨਹੀਂ। ਅਸੀਂ ਕੇਵਲ ਤੇ ਕੇਵਲ ਉਹਨਾਂ ਹੜ੍ਹ ਪੀੜਤਾਂ ਦੀ ਸਹਾਇਤਾ ਕਰਨੀ ਹੈ। ਕਿੰਨੇ ਪੱਤਰਕਾਰ ਸਾਹਿਬਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਵਾਲ ਕੀਤੇ ਕਿ ਤੁਸੀਂ ਜੀ ਇਹ ਨੋਟਾਂ ਦੀਆਂ ਥਈਆਂ ਵੰਡੀ ਜਾ ਰਹੇ ਹੋ, ਤੁਸੀਂ ਹੋਰ ਮਦਦ ਕਰ ਰਹੇ ਹੋ, ਐਂ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਮੈਨੂੰ ਇਹ ਗੱਲ ਨਾ ਪੁੱਛੋ, ਮੈਂ ਅੱਜ ਸੇਵਾ 'ਚ ਆਇਆ ਹਾਂ, ਮੈਨੂੰ ਸੇਵਾ ਕਰਨ ਦਿਓ। ਹਾਲੇ ਅਸੀਂ ਸੇਵਾ ਕਰ ਰਹੇ ਹਾਂ, ਸਾਡੀ ਇਹ ਸੇਵਾ ਕਰਨੀ ਜ਼ਰੂਰੀ ਆ। ਇਸ ਗੱਲ ਨੂੰ ਵਿਰੋਧੀ ਕਿੱਦਾਂ ਲੈਂਦੇ ਆ, ਸਾਨੂੰ ਉਹਨਾਂ ਨਾਲ ਖੁਸ਼ੀ ਆ। ਲੇਕਿਨ ਮੈਂ ਉਹਨਾਂ ਵਿਰੋਧੀਆਂ ਸਾਰਿਆਂ ਨੂੰ ਬੇਨਤੀ ਕਰਦਾ ਵੀਰੇ, ਵਿਰੋਧ ਹੋਣਾ ਬਹੁਤ ਜ਼ਰੂਰੀ ਹੈ। ਡੈਮੋਕ੍ਰੈਟਿਕ ਸਿਸਟਮ 'ਚ, ਲੋਕਤੰਤਰੀ ਰਾਜਨੀਤਿਕ ਸਟਰਕਚਰ ਦੇ ਵਿੱਚ ਉਸਾਰੂ ਵਿਰੋਧੀ ਪਾਰਟੀ ਨਾ ਹੋਵੇ ਤਾਂ ਸੱਤਾ ਧਿਰ ਤਾਨਾਸ਼ਾਹ ਬਣ ਜਾਂਦੀ ਹੈ। ਤੇ ਤੁਸੀਂ ਉਸਾਰੂ ਵਿਰੋਧ ਕਰੋ, ਸਾਨੂੰ ਤਾਂ ਖੁਸ਼ੀ ਹੈ ਤੁਸੀਂ ਤਾਂ ਸਾਨੂੰ ਐਜ਼ ਸਰਕਾਰ ਡੀਲ ਕਰ ਰਹੇ ਹੋ।
ਹੂੰ
ਜਿੱਦਾਂ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਹੁੰਦੇ ਆ, ਤੁਸੀਂ ਤਾਂ ਇਦਾਂ ਸਾਨੂੰ ਡੀਲ ਕਰ ਰਹੇ ਹੋ, ਸਾਨੂੰ ਹੋਰ ਕੀ ਚਾਹੀਦਾ?
ਹੂੰ
ਅਸੀਂ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਹਾਂ। ਦੇਖੋ ਲੋਕ ਕਿਵੇਂ ਅੱਗੇ ਆ ਕੇ, ਕੋਈ ਕਹਿ ਰਿਹਾ ਜੀ ਮੈਂ ਕੱਟੜ ਕਾਂਗਰਸ ਦਾ ਸੀ, ਕੋਈ ਕਹਿੰਦਾ ਮੈਂ ਕੱਟੜੋ, ਕੋਈ ਕਹਿੰਦੇ ਅਸੀਂ ਜੀ ਆ ਬਹਿਕਾਵੇ ਵਾਲੇ ਬਦਲਾਅ ਪਾਰਟੀ 'ਚ ਆ ਗਏ ਸੀ। ਪਰ ਅਸੀਂ ਕਹਿੰਦੇ ਇੱਕ ਗੱਲ ਮਾਣ ਨਾਲ ਕਹਿ ਸਕਦੇ ਹਾਂ ਵੀ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚੋਂ ਸਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰੂਪ ਦਿਖਾਈ ਦੇ ਰਿਹਾ।
ਹੂੰ
ਹਰ ਬੰਨੇ ਤੇ ਹਰ ਘਰ ਤੇ ਜਾ ਕੇ ਉਹ ਮਦਦ ਕਰ ਰਹੇ ਆ। ਔਰ ਮੈਂ ਤੁਹਾਨੂੰ ਦੱਸ ਦੇਵਾਂ, ਉਹ ਪੈਸਾ ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਵੱਡੀ ਗਿਣਤੀ 'ਚ ਆਪਣੀ ਕਿਰਤ ਕਮਾਈ ਚੋਂ ਲਾ ਰਹੇ।
ਬਾਈ ਜੀ, ਮੈਂ ਜਿਵੇਂ ਵਿਧਾਨ ਸਭਾ ਚੋਣਾਂ ਦੀ ਗੱਲ ਕੀਤੀ ਹੈ, ਹਰ ਰਾਜਨੀਤਿਕ ਪਾਰਟੀ ਦੇ ਚੋਣਾਂ ਜ਼ਰੂਰੀ ਹੁੰਦੀਆਂ ਨੇ ਨਾ, ਪਰ ਤੁਹਾਡੀ ਪਾਰਟੀ ਦੀ ਰਣਨੀਤੀ ਕੀ ਹੈ? ਤੁਸੀਂ ਇੱਕ ਦੋ ਤੋਂ ਸੱਠ ਬਾਹਠ ਤੇ ਕਿਵੇਂ ਜਾਓਗੇ?
ਸੱਠ ਬਾਹਠ ਕਿਉਂ ਜੀ, ਅਸੀਂ ਸੌ ਤੇ ਵੀ ਜਾਵਾਂਗੇ।
ਹੂੰ
ਲੈ ਕੇ ਜਾਣਾ ਸੰਗਤ ਨੇ, ਲੈ ਕੇ ਜਾਣਾ ਪਬਲਿਕ ਨੇ, ਲੈ ਕੇ ਜਾਣਾ ਜਨਤਾ ਨੇ। ਜਦੋਂ ਅਸੀਂ ਉਹਨਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਾਂਗੇ, ਜਦੋਂ ਉਹਨਾਂ ਨੂੰ ਲੱਗ ਰਿਹਾ, ਅੱਜ ਪੰਜਾਬ ਦੇ ਵਿੱਚ ਹਰ ਬਸ਼ਰ ਇਹ ਗੱਲ ਕਹਿ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਅਸੀਂ ਸੁਖੀ ਸੀ, ਸ਼੍ਰੋਮਣੀ ਅਕਾਲੀ ਦਲ ਦੇ ਰਾਜ 'ਚ ਲਾਅ ਐਂਡ ਆਰਡਰ ਠੀਕ ਸੀ, ਸ਼੍ਰੋਮਣੀ ਅਕਾਲੀ ਦਲ ਦੇ ਰਾਜ 'ਚ ਰਿਸ਼ਵਤਖੋਰੀ ਨਹੀਂ ਸੀ, ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਸਾਡੇ ਇੱਕ ਜਥੇਦਾਰ ਸਾਹਿਬਾਨ ਜਾ ਕੇ ਥਾਣੇ ਕਚਹਿਰੀ ਦਾ ਕੰਮ ਕਰਾਏ ਆਉਂਦੇ ਸੀ। ਅੱਜ ਐਮਐਲਏ ਐਮਪੀ ਕੋਲੋਂ ਕੰਮ ਨਹੀਂ ਹੁੰਦੇ, ਉਹ ਪਹੁੰਚ ਤੋਂ ਬਾਹਰ ਹੋ ਚੁੱਕੇ ਹੋਏ ਆ। ਤੇ ਤੁਸੀਂ ਸੱਠ ਪੈਂਹਠ ਵਾਲੀ ਗੱਲ ਨਾ ਕਰੋ। ਇਹ ਇੱਕ ਬਹੁਤ ਵੱਡਾ ਪੰਜਾਬ ਇਸ ਵਾਰੀ ਹੰਗਾਰਾ ਦੇਣ ਜਾ ਰਿਹਾ। ਇਹ ਹਰੇਕ ਘਰ ਚੋਂ ਆਵਾਜ਼ ਆ, ਪਿੰਡਾਂ ਚੋਂ ਆਵਾਜ਼ ਆ, ਸ਼ਹਿਰਾਂ ਚੋਂ ਆਵਾਜ਼ ਆ। ਸ਼੍ਰੋਮਣੀ ਅਕਾਲੀ ਦਲ ਸਟਰੋਂਗ ਹੋ ਕੇ ਮੁੜ ਤੋਂ ਜਿਹੜਾ ਦਸ ਸਾਲ ਚ ਪੰਜਾਬ ਦਾ ਨੁਕਸਾਨ ਹੋਇਆ ਉਹਨੂੰ ਵੀ ਠੀਕ ਕਰਾਂਗੇ। ਤੇ ਆ ਗੱਪਾਂ ਵਾਲੇ ਨਹੀਂ, ਰੰਗਲਾ ਪੰਗਲਾ ਪਤਾ ਨਹੀਂ ਕਿਹੜੇ ਕਿਹੜੇ ਪੰਜਾਬ ਕਹਿੰਦੇ ਆ ਜੀ, ਉਹ ਕੋਈ ਉੜਤਾ ਕਹਿਣ ਲੱਗ ਗਿਆ ਕੁਛ ਹੋਰ। ਪੰਜਾਬ ਲੜਦਾ ਆਪਣੇ ਹੱਕਾਂ ਲਈ, ਪੰਜਾਬ ਸੰਘਰਸ਼ ਵਾਲਾ, ਪੰਜਾਬ ਉੱਠ ਕੇ ਖੜਾ ਹੁੰਦਾ ਆ। ਸਾਡੇ ਜਿਹੜੇ ਸਾਡੇ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ, ਉਹ ਟਰੈਕਟਰਾਂ ਵਾਲਿਆਂ ਨੂੰ ਕਿਸਾਨ ਮੋਰਚੇ 'ਚ ਕੀ ਕੀ ਨਾਂ ਦਿੱਤੇ ਗਏ, ਸਾਡੇ ਗਾਉਣ ਵਾਲੇ ਵੀਰਾਂ ਨੂੰ, ਸਾਡੇ ਕਲਾਕਾਰਾਂ ਨੂੰ ਕਿੰਨੇ ਮਾੜੇ ਲਕਬ ਦਿੱਤੇ ਗਏ, ਕਿਸੇ ਨੂੰ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ ਕੀ ਕੁਛ ਕਿਹਾ ਗਿਆ। ਅੱਜ ਸਾਂਭ ਕੌਣ ਰਹੇ ਆ ਜੀ? ਇਹੀ ਪੰਜਾਬ ਉੱਠੂਗਾ, ਇਹ ਪੰਜਾਬ ਅਕਾਲੀ ਦਲ ਦੀ ਜਿੰਦ ਜਾਨ ਇਹੀ ਪੰਜਾਬ।
ਪਰ ਤੁਹਾਡੇ ਅਕਾਲੀ ਦਲ ਤੇ ਇਲਜ਼ਾਮ ਬੇਅਦਬੀ ਦੇ ਵੀ ਲੱਗਦੇ ਨੇ, ਮਾਈਨਿੰਗ ਦੇ ਵੀ ਲੱਗਦੇ ਨੇ, ਚਿੱਟੇ ਦੇ ਵੀ ਲੱਗਦੇ ਨੇ, ਕੋਟਕਪੂਰਾ ਗੋਲੀकांਡ ਦੇ ਵੀ ਲੱਗਦੇ ਨੇ।
ਕਿਹੜੀ ਸਰਕਾਰ ਤੇ ਕਿਹੜੇ ਇਲਜ਼ਾਮ ਵਿਰੋਧੀ ਪਾਰਟੀਆਂ ਨਹੀਂ ਲਾਉਂਦੀਆਂ? ਮੈਂ ਸੱਚੇ ਇਲਜ਼ਾਮਾਂ ਦੀ ਗੱਲ ਕਰਾਂ, ਜਿਹੜਾ ਅੱਜ ਪੰਜਾਬ 'ਚ ਹੜ੍ਹ ਆਇਆ, ਪਿੰਡਾਂ 'ਚ ਜਾ ਕੇ ਪੁੱਛੋ ਕੀ ਉਹ ਗੈਰ ਕਾਨੂੰਨੀ ਮਾਈਨਿੰਗ ਕਰਕੇ ਨਹੀਂ ਆਇਆ? ਜਿਹੜੇ ਕੇਜਰੀਵਾਲ ਸਾਹਿਬ ਵੀਹ ਹਜ਼ਾਰ ਕਰੋੜ ਰੁਪਈਆ ਇੱਕ ਸਾਲ ਦਾ ਕਹਿੰਦੇ ਸੀ ਪੰਜਾਬ 'ਚ ਆਊਗਾ, ਤੁਸੀਂ ਕਦੇ ਉਹਨੂੰ ਤਾਂ ਪੁੱਛੋ ਵੀ ਉਹ ਕਿੱਥੇ ਗਿਆ? ਉਹ ਮਾਈਨਿੰਗ 'ਚੋਂ ਕੱਲੀ 'ਚੋਂ ਆਉਣਾ ਸੀ, ਹਾਲਾਤ ਕੀ ਹੋ ਗਏ? ਨਸ਼ਿਆਂ ਦੀ ਗੱਲ ਹੁੰਦੀ ਆ, ਅੱਜ ਨਸ਼ਿਆਂ ਦਾ ਹਾਲਤ ਕੀ ਹੈ?
ਬੇਅਦਬੀਆਂ ਦੀ ਗੱਲ ਹੁੰਦੀ ਆ, ਸੋਲਾਂ ਜਾਂ ਸਤਾਰਾਂ ਹੋ ਚੁੱਕੀਆਂ, ਤੇ ਕਿਉਂ ਹੈ? ਇਹਦਾ ਮਤਲਬ ਪ੍ਰਸ਼ਾਸਨ ਸਹੀ ਕੰਮ ਨਹੀਂ ਕਰ ਰਿਹਾ।
ਪਰ ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਚ ਅੱਸੀ ਪਰਸੈਂਟ ਪਿੰਡ ਸਾਫ਼ ਕਰਤੇ, ਨਸ਼ਾ ਮੁਕਤ ਕਰਤੇ ਅਸੀਂ।
ਵਿਰੋਧੀਆਂ ਦੀ ਆਪਾਂ ਐਂ ਕਰਦੇ ਹਾਂ, ਤੁਹਾਡਾ ਕੈਮਰਾ ਚੈਨਲ ਨਾਲ ਲੈ ਕੇ ਚੱਲਦੇ ਹਾਂ, ਜਿਹੜੇ ਵੀ ਕਿਸੇ ਇੱਕ ਪਿੰਡ ਦਾ ਉਹਨਾਂ ਨੇ ਨਾਂ ਲਿਆ ਆ, ਆਪਾਂ ਉਸ ਪਿੰਡ ਚੱਲਦੇ ਹਾਂ, ਮੌਕੇ ਤੇ ਪ੍ਰੈਕਟੀਕਲ ਕਰੀਏ। ਉਹ ਤਾਂ ਕਿਹੜੀ ਗੱਲ ਆ, ਐਡੇ ਐਡੇ ਆਪਾਂ ਬੋਰਡ ਪੜ੍ਹਦੇ ਹੀ ਆ, ਹਰ ਗੱਲ ਦਾ ਬੋਰਡ ਪਹਿਲਾਂ ਲੱਗਦਾ। ਮੇਰੇ ਕੋਲੇ ਤੁਹਾਡੇ ਤੋਂ ਪਹਿਲਾਂ ਕੋਈ ਚੈਨਲ ਵਾਲੇ ਆਏ ਸੀ, ਉਹਨਾਂ ਨੇ ਮੈਨੂੰ ਗੱਲ ਕੀਤੀ ਕਿ ਸੋਲਾਂ ਸੌ ਕਰੋੜ ਰੁਪਈਆ ਪੰਜਾਬ 'ਚ ਆ ਰਿਹਾ, ਮੋਦੀ ਸਾਹਿਬ ਦੇ ਕੇ ਗਏ, ਬਹੁਤ ਘੱਟ ਨਹੀਂ? ਮੈਂ ਕਿਹਾ ਘੱਟ ਵੱਧ ਨੂੰ ਛੱਡੋ, ਇੱਕ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ ਵੀ ਦੁਬਾਰਾ ਫੇਰ ਕਰ ਦਿੰਦਾ ਕਿ ਜੋ ਵੀ ਪੈਸਾ ਕੇਂਦਰ ਤੋਂ ਆਉਣਾ, ਉਹ ਕਿਰਪਾ ਕਰਕੇ ਡਾਇਰੈਕਟ ਬੈਨੀਫਿਟ ਸਕੀਮ ਰਾਹੀਂ ਹੜ੍ਹ ਪੀੜਤਾਂ ਨੂੰ ਸਿੱਧਾ ਭੇਜੇ ਕੇਂਦਰ। ਜੇ ਇੱਧਰ ਆ ਗਿਆ ਨਾ ਤਾਂ ਗਿਆਰਾਂ ਸੌ ਬਾਰਾਂ ਸੌ ਕਰੋੜ ਤਾਂ ਇਸ਼ਤਿਹਾਰ ਹੀ ਦੇਖਾਂਗੇ ਸੜਕਾਂ ਤੇ ਲੱਗੇ ਵੀ ਇੰਨੇ ਕਰੋੜ ਲਾਤਾ, ਇੰਨੇ ਕਰੋੜ ਲਾਤਾ। ਉਹ ਇਦਾਂ ਕਰੋੜ ਕਹਿ ਕੇ ਤਾਂ ਤੁਸੀਂ ਬਾਰਾਂ ਹਜ਼ਾਰ ਦਾ ਬਾਰਾਂ ਹਜ਼ਾਰ ਪਿੰਡ ਹੀ ਨਸ਼ਾ ਮੁਕਤ ਕਰਦੇ ਹੋ।
ਹੂੰ
ਤੁਹਾਡੇ ਚੈਨਲਾਂ ਦੇ ਰੋਜ਼ ਤਾਂ ਵੀਡੀਓ ਪੈਂਦੀਆਂ, ਕੋਈ ਨਸ਼ੇ ਨਾਲ ਮਰ ਰਿਹਾ, ਕੋਈ ਕਿਤੇ ਟੀਕੇ ਲਾ ਰਿਹਾ, ਕਿਤੇ ਕੁਛ ਹੋ ਰਿਹਾ, ਡਰੱਗਸ ਦੀਆਂ ਖੇਪ ਸਾਲੇ ਫੜੀਆਂ ਜਾ ਰਹੀਆਂ ਨੇ। ਇਸ ਕਰਕੇ ਉਹ ਇੱਕ ਐਡਵਰਟਾਈਜ਼ਮੈਂਟ ਕਰਨੀ ਗੱਲ ਹੋਰ ਆ, ਗਰਾਊਂਡ ਰਿਐਲਿਟੀ ਤੇ ਕੰਮ ਕਰਨਾ ਗੱਲ ਹੋਰ।
ਤੁਸੀਂ ਸੌ ਦੀ ਗੱਲ ਕੀਤੀ ਹੈ, ਹਰ ਇੱਕ ਨੂੰ ਪਰ ਆਪਣਾ ਘਰ ਪਹਿਲਾਂ ਸੰਭਾਲਣਾ ਪਊਗਾ, ਹੈ ਨਾ? ਤੁਹਾਡੇ ਹਲਕੇ ਦੀ ਗੱਲ ਕਰ ਲੈਂਦੇ ਹਾਂ, ਤੁਹਾਡੇ ਸਾਹਮਣੇ ਤੁਹਾਡੇ ਪੁਰਾਣੇ ਸਾਥੀ ਬੈਂਸ ਭਰਾ ਨੇ ਜਿਹੜੇ ਪਹਿਲਾਂ ਆਜ਼ਾਦ ਜਿੱਤੇ ਹੋਏ ਨੇ ਤੇ ਹੁਣ ਕਾਂਗਰਸ 'ਚ ਨੇ, ਕਿਵੇਂ ਕਰੋਗੇ ਮੁਕਾਬਲਾ ਉਹਨਾਂ ਦਾ?
ਬਾਈ ਜੀ, ਮੈਂ ਇੱਕ ਗੱਲ ਬੜੀ ਕਲੀਅਰ ਕਰਾਂ, ਮੈਂ ਜਾਤੀ ਤੌਰ ਤੇ ਕਿਸੇ ਦੇ ਬਾਰੇ ਕੋਈ ਗੱਲ ਨਹੀਂ ਕਰਦਾ। ਮੈਨੂੰ ਮੱਛੀ ਨਹੀਂ ਦਿਖਦੀ, ਤੇਲ ਦਾ ਕੜਾਹਾ ਨਹੀਂ ਦਿਖਦਾ, ਮੱਛੀ ਦੀ ਅੱਖ ਦਿਖਦੀ ਹੈ। ਤੇ ਮੈਨੂੰ ਆਪਣੀ ਮੰਜ਼ਿਲ ਤੇ ਮੈਨੂੰ ਆਪਣਾ ਨਿਸ਼ਾਨਾ ਪਤਾ, ਮੈਨੂੰ ਪਤਾ ਕਿ ਮੈਂ ਆਪਣੇ ਲੋਕਾਂ ਦੇ ਲਈ ਕੀ ਕਰ ਸਕਦਾ। ਜੇਕਰ ਮੈਂ ਆਪਣੇ ਲੋਕਾਂ ਦੇ ਲਈ ਸਹੀ ਕੰਮ ਕਰੂੰਗਾ ਤਾਂ ਲੋਕ ਮੈਨੂੰ ਚੁਣਨਗੇ। ਜੇ ਮੈਂ ਪਿਛਲੇ ਜਦੋਂ ਜਿਹਨੇ ਟੈਨਿਓਰ 'ਚ ਮੈਂ ਇਹਨਾਂ ਦੀ ਨੁਮਾਇੰਦਗੀ ਕੀਤੀ ਆਪਣੇ ਲੋਕਾਂ ਦੀ, ਮੈਂ ਉਹਨਾਂ ਦੇ ਕੰਮ ਕੀਤੇ ਆ। ਅੱਜ ਕਮੈਂਟਸ ਪੜ੍ਹਿਆ ਕਰੋ, ਜਦੋਂ ਕਿਸੇ ਟੁੱਟੀ ਸੜਕ ਦਾ ਲੋਕ ਕਮੈਂਟ ਪਾਉਂਦੇ, ਥੱਲੇ ਕੀ ਲਿਖਦੇ ਆ, ਕਹਿੰਦੇ ਯਾਦ ਕਰਦੇ ਆ ਸੋਖੀ ਬਾਈ ਨੂੰ, ਚਿਮਨੀ ਰੋਡ ਬਣੀ ਹੋਈ ਨੇ, ਇੰਨੇ ਸਾਲ ਹੋ ਗਏ ਹਾਲ ਤੱਕ ਬਣੀ ਆ, ਆਹ ਗਲੀਆਂ ਬਣੀਆਂ ਹਾਲ ਤੱਕ ਬਣੀਆਂ, ਕੋਈ ਕਿਸੇ ਕਰਪਸ਼ਨ ਨਾਲ ਨਹੀਂ ਸੜਕ ਬਣੀ, ਟੁੱਟੀ ਨਹੀਂ। ਤੇ ਉਹ ਜਿਹੜੇ ਕੰਮ ਨੇ ਕੀਤੇ ਹੋਏ, ਜਿਨ੍ਹਾਂ ਦੀਆਂ ਮਾਵਾਂ ਦੀਆਂ ਬਜ਼ੁਰਗਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ, ਜਿਨ੍ਹਾਂ ਦੇ ਮਸਲੇ ਹੱਲ ਹੋਏ ਨੇ, ਉਹ ਯਾਦ ਕਰਦੇ ਆ। ਮੈਂ ਕਿਸੇ ਮੈਨੂੰ ਨਹੀਂ ਪਤਾ ਮੇਰਾ ਵਿਰੋਧੀ ਕੌਣ ਆਊਗਾ, ਮੈਂ ਕਿਸੇ ਤੋਂ ਕੁਝ ਨਹੀਂ ਲੈਣਾ ਚਾਹੁੰਦਾ, ਮੈਨੂੰ ਆਪਣਾ ਪਤਾ।
ਮੇਰਾ ਲਾਸਟ ਸਵਾਲ ਹੈ, ਜਗਮੀਤ ਸੋਖੀ ਨੂੰ ਦਾ ਐਸਾ ਕਿਹੜਾ ਨਿਸ਼ਾਨਾ ਹੈ, ਉਹਨੂੰ ਆਸ ਹੈ, ਉਮੀਦ ਹੈ ਕਿ ਸੱਤ ਹਜ਼ਾਰ ਇਕਹੱਤਰ ਸੌ ਤੋਂ ਚਾਲੀ ਪੰਜਾਹ ਹਜ਼ਾਰ ਤੇ ਪਹੁੰਚ ਜਾਂਗੇ?
ਕੋਈ ਵੱਡੀ ਗੱਲ ਨਹੀਂ ਜੀ, ਪਹੁੰਚਾਉਣ ਵਾਲੀ ਸੰਗਤ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼, ਉਹਦੀ ਮਿਹਰ ਤੇ ਸੰਗਤ ਦਾ ਪਿਆਰ। ਸੰਗਤ ਦੇ ਵਿੱਚ ਬੈਠੇ ਆ, ਵਿਚਰਾਂਗੇ। ਮੈਂ ਬੜਾ ਓਪਨ ਹੈ, ਮੇਰੀ ਇੱਕ ਆਦਤ ਹੈ ਕਿ ਜੇ ਕਿਤੇ ਕੋਈ ਗਲਤੀ ਹੋਈ ਹੋਵੇ, ਮੈਂ ਹੱਥ ਜੋੜ ਕੇ ਆਪਣੇ ਦੁਸ਼ਮਣ ਦੇ ਵੀ ਘਰ ਜਾ ਕੇ ਕਹਿਣਾ ਵੀ ਭਰਾਵਾ, ਹੋ ਸਕਦਾ ਮੇਰੇ ਤੋਂ ਇਹ ਗਲਤੀ ਹੋ ਗਈ, ਆਓ ਆਪਾਂ ਸਮਾਜ ਦੀ ਸੇਵਾ ਦੇ ਲਈ, ਆਮ ਆਵਾਮ ਦੀ, ਆਮ ਲੋੜਵੰਦ ਦੀ, ਆਮ ਗਰੀਬ ਦੀ ਮਦਦ ਕਰਨ ਦੇ ਲਈ ਆਪਾਂ ਰਲ ਕੇ ਚੱਲੀਏ, ਰਲ ਕੇ ਹੰਭਲਾ ਮਾਰੀਏ, ਤੇ ਸਾਰੇ ਨਾਲ ਤੁਰਦੇ ਆ ਜੀ। ਚਾਲੀ ਪੰਜਾਹ ਹਜ਼ਾਰ ਕਿਉਂ, ਸੱਠ ਹਜ਼ਾਰ ਤੇ ਵੀ ਜਾਇਆ ਜਾ ਸਕਦਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ।
ਚਲੋ ਬਾਈ, ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਇਹ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿਧਾਨ ਸਭਾ ਹਲਕਾ ਆਤਮਨਗਰ ਤੋਂ ਹਲਕਾ ਇੰਚਾਰਜ ਜਗਵੀਰ ਸਿੰਘ ਸੋਖੀ ਸੀ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਅੱਜ ਦੇ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।